Amritsar 'ਚ ਦੇਰ ਰਾਤ ਸ਼ਹੀਦ ਊਧਮ ਸਿੰਘ ਨਗਰ ਦੀ ਇੱਕ ਗਲੀ ਦੇ ਵਿੱਚ ਲੜਾਈ ਝਗੜਾ ਹੋ ਗਿਆ। ਇਸ ਲੜਾਈ ਝਗੜੇ ਦੇ ਵਿੱਚ ਕੁਝ ਨੌਜਵਾਨ ਆਪਣੇ ਗੁਆਂਢੀਆਂ ਦੇ ਹੀ ਘਰ ਤੇਜ਼ਧਾਰ ਹਥਿਆਰਾਂ ਦੇ ਨਾਲ ਗਏ ਅਤੇ ਹਮਲਾ ਕਰ ਦਿੱਤਾ। ਜੀ ਹਾਂ, ਹਮਲਾ ਕਰਕੇ ਨੌਜਵਾਨ ਤੇ ਉਸਦੇ ਪਿਤਾ ਨੂੰ ਜ਼ਖਮੀ ਕਰ ਦਿੱਤਾ। ਇਸ ਮੌਕੇ ਪੀੜਤ ਜਦੋਂ ਪੁਲਿਸ ਸਟੇਸ਼ਨ ਗਏ ਤਾਂ ਉਹਨਾਂ ਨੂੰ ਸਿਵਲ ਹਸਪਤਾਲ ਭੇਜਿਆ ਗਿਆ। ਜਦੋਂ ਉਹ ਸਿਵਲ ਹਸਪਤਾਲ ਗਏ ਤਾਂ ਜਿਨ੍ਹਾਂ ਨੇ ਉਹਨਾਂ ਤੇ ਹਮਲਾ ਕੀਤਾ ਸੀ, ਉਹ ਹਮਲਾਵਰ ਉੱਥੇ ਵੀ ਪਹੁੰਚ ਗਏ। ਉਹਨਾਂ ਨੇ ਨੌਜਵਾਨ ਨੂੰ ਸਿਵਲ ਹਸਪਤਾਲ ਦੇ ਵਿੱਚ ਵੱਢ ਕੇ ਮੌਤ ਦੀ ਘਾਟ ਉਤਾਰ ਦਿੱਤਾ। ਉਧਰ ਹੀ ਇਸ ਮੌਕੇ ਪੀੜਤ ਪਰਿਵਾਰ ਨੇ ਮੀਡੀਆ ਨੂੰ ਜਾਣਕਾਰੀ ਦਿੱਤੀ ਕਿ ਹਮਲਾਵਰ ਛੋਟਾ ਰਾਜਨ ਤੇ ਉਸ ਦਾ ਪਰਿਵਾਰ ਸ਼ਰੇਆਮ ਨਸ਼ਾ ਵੇਚਣ ਦਾ ਕੰਮ ਕਰਦੇ ਨੇ। ਉਹਨਾਂ ਨੇ ਮ੍ਰਿਤਕ ਤੇ ਗਲਤ ਇਲਜ਼ਾਮ ਲਗਾਏ ਕਿ ਉਹ ਨਸ਼ਾ ਵੇਚਦਾ ਹੈ, ਜਿਸ ਤੋਂ ਬਾਅਦ ਮ੍ਰਿਤਕ ਨੇ ਆਪਣੇ ਘਰ ਦੇ ਬਾਹਰ ਸੀਸੀਟੀਵੀ ਕੈਮਰੇ ਲਗਾ ਦਿੱਤੇ, ਜਿਸ ਦੇ ਚੱਲਦਿਆਂ ਛੋਟਾ ਰਾਜਨ ਅਤੇ ਉਸ ਦਾ ਪਰਿਵਾਰ ਉਹਨਾਂ ਦੇ ਨਾਲ ਝਗੜਾ ਕਰਦਾ ਰਹਿੰਦਾ ਸੀ। ਉੱਥੇ ਹੀ ਉਹਨਾਂ ਵੱਲੋਂ ਅੱਜ ਤੇਜ਼ਧਾਰ ਹਥਿਆਰਾਂ ਦੇ ਨਾਲ ਮ੍ਰਿਤਕ ਦੇ ਪਿਤਾ ਅਤੇ ਉਸ ਤੇ ਹਮਲਾ ਕਰ ਦਿੱਤਾ ਗਿਆ, ਜਿਸ ਦੇ ਚੱਲਦੇ ਮ੍ਰਿਤਕ ਆਪਣੇ ਪਿਤਾ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਕੋਲ ਪੁੱਜਾ। ਉਹਨਾਂ ਵੱਲੋਂ ਉਸ ਨੂੰ ਸਿਵਲ ਹਸਪਤਾਲ ਭੇਜਿਆ ਗਿਆ। ਉੱਥੇ ਹੀ ਹਮਲਾਵਰ ਪਿੱਛੇ ਆਏ ਅਤੇ ਉਹਨਾਂ ਤੇ ਹਮਲਾ ਕਰ ਦਿੱਤਾ ਤੇ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਮੇਰੇ ਹਸਬੰਡ ਨੂੰ ਮਾਰਿਆ ਵਾ ਇਹਨਾਂ ਨੇ।
ਹਾਂਜੀ, ਹੋਇਆ ਕੀ ਸੀ, ਸਾਰੀ ਗੱਲ ਦੱਸੋ।
ਤੇ ਸਾਰੀ ਗੱਲ ਇਹੀ ਕਿ ਰਾਜਨ ਚਿੱਟਾ ਵੇਚਦਾ ਸੀਗਾ। ਰਾਜਨ ਚਿੱਟਾ ਵੇਚਦਾ ਤੇ ਸਾਡੇ ਨਾਲ ਆਂਦਾ ਸੀ ਤੇ ਅਸੀਂ ਕੈਮਰੇ ਲਵਾ ਲਏ ਆਪਣੀ ਸੇਫਟੀ ਦੇ ਕਰਕੇ। ਤੇ ਕਹਿੰਦਾ ਵਾ ਤੂੰ ਕੈਮਰੇ ਲਵਾਏ ਨੇ, ਹੁਣ ਮੇਰੇ ਘਰ ਕੋਈ ਆਂਦਾ ਨਹੀਂ ਹੈਗਾ। ਅਸੀਂ ਆਪਣੀ ਸੇਫਟੀ ਲਈ ਕੈਮਰੇ ਲਵਾਏ ਤੇ ਕਹਿੰਦਾ ਤੂੰ ਕੈਮਰੇ ਲਵਾਏ ਨੇ ਤੇ ਉਹਨੂੰ ਮਾਰਨ ਤੇ ਆ ਗਿਆ ਵਾ। ਤੇ ਬੰਦਾ ਪੁੱਛੇ ਹੁਣ ਉਹ ਰਾਤ ਦਾ ਟਾਈਮ ਘਰੇ ਆਉਂਦੇ ਨੇ ਤੇ ਸਾਈਡ ਤੋਂ ਨਿਕਲ ਕੇ ਆਉਣ ਲੱਗੇ ਨੇ, ਦਾਤਰ ਮਾਰਨ ਵਾਸਤੇ ਉਹਨੂੰ ਬਾਹਰ ਗਿਆ ਵਾ ਰਾਜਨ ਕਾਕਾ।
ਤੁਹਾਡਾ ਕਿੰਨਾ ਘਰ ਛੱਡ ਕੇ ਘਰ ਉਹਦਾ ਰਾਜਨ ਦਾ ਘਰ?
ਇਹ ਸਾਡੀ ਕੰਧ ਸਾਂਝੀ
ਕੰਧ ਨਾਲ ਕੰਧ ਸਾਂਝੀ
ਅੱਛਾ, ਉਹ
ਸਾਂਝੀ।
ਆ, ਕੰਧ ਨਾਲ ਕੰਧ ਸਾਂਝੀ ਆ।
ਦੱਸੋ ਨਾ ਸਾਰੀ ਕੰਧ ਕੰਧ ਸਾਂਝੀ ਇਹਦੀ।
ਉਹਨੂੰ ਇਹ ਹੈਗਾ ਕਿ ਕੈਮਰੇ ਕਿਉਂ ਲਵਾਏ ਨੇ।
ਇੱਧਰ ਇੱਧਰ।
ਲੜਾਈ ਐਸੇ ਗੱਲੋਂ ਹੋਈ ਹੈ ਕੈਮਰੇ ਬਸ, ਹੁਣ ਨਹੀਂ ਕਿਸੇ ਗੱਲੋਂ।
ਤੇ ਦਾਤਰ ਉੱਥੇ ਘਰੇ ਮਾਰਿਆ?
ਦਾਤਰ ਪਹਿਲੇ ਮਾਰਿਆ ਵਾ, ਡੈਡੀ ਦੇ ਵੱਜ ਗਿਆ ਵਾ। ਡੈਡੀ ਦੇ ਇੰਨਾ ਡੂੰਘ ਹੈਗਾ ਵਾ ਤੇ ਇੰਨਾ ਚੌੜਾ ਹੈ।
ਠੀਕ।
ਡੈਡੀ ਦੇ ਮੁਲਾਜ਼ਾ ਕਰਵਾ ਕੇ ਪੱਟੀ ਕਰਵਾਉਣ ਆਏ ਨੇ ਤੇ ਇੱਥੇ ਆ ਕੇ ਉਹਨੂੰ ਮਾਰ ਗਿਆ ਵਾ।
ਮਗਰੇ ਆ ਗਏ ਆ, ਮਗਰੇ ਆ ਗਏ, ਮਗਰੇ
ਹਾਂਜੀ, ਇੱਥੇ ਮਾਰ ਕੇ ਗਏ ਨੇ।
ਕਿੰਨੇ ਕੁ ਬੰਦੇ
ਹੀ।
ਤੇ
ਆਏ ਸੀ ਜਿਨ੍ਹਾਂ ਨੇ ਦਾਤਰ ਮਾਰੇ? ਕਿੰਨੇ ਕੁ ਬੰਦੇ ਆਏ ਸੀ?
ਅਸੀਂ ਵੇਖੇ ਨਹੀਂ, ਮੈਂ ਆਂਦੀ ਪਈ ਸੀ, ਮੈਂ ਰਾਹ 'ਚ ਹੀ ਸੀਗੀ ਤੇ ਦੋਵੇਂ ਭਰਾ ਸੀ, ਮਾਂ ਸੀ ਤੇ ਭੈਣ ਨੇ ਭੇਜਿਆ ਵਾ ਸਾਡੇ ਸਾਹਮਣੇ। ਭੈਣ ਕਹਿੰਦੀ ਕੋਈ ਗੱਲ ਨਹੀਂ, ਜਾ ਤੂੰ ਮਾਰਾ।
Hospital ਦੇ ਅੰਦਰ ਆ ਕੇ ਕਰ ਗਏ?
ਹਾਂਜੀ ਹਾਂਜੀ।
ਹਾਂਜੀ, Hospital ਦੇ ਅੰਦਰ ਆ ਕੇ ਮਾਰ ਕੇ ਗਏ ਨੇ। ਪੁਲਿਸ ਵਾਲਿਆਂ ਨੇ ਕੁਝ ਨਹੀਂ ਕੀਤਾ।
ਉਹਦੀ ਭੈਣ ਕੋਲ ਹੀ ਸੀ।
ਅੱਛਾ,
ਪੁਲਿਸ ਵਾਲਿਆਂ ਨੇ ਕੁਝ ਨਹੀਂ।
ਪੁਲਿਸ ਵਾਲੇ ਮੌਕੇ ਤੇ ਹੈਗੇ ਸੀ
ਖੰਜਰ ਮਾਰਿਆ ਜਦੋਂ ਪੁਲਿਸ ਕੋਲ ਸੀ?
ਪੁਲਿਸ ਵਾਲੇ ਵੀ ਇੱਥੇ ਹੀ ਆ ਗਏ ਸੀ ਬਾਅਦ 'ਚ।
ਜਦੋਂ ਕਾਂਡ ਹੋਇਆ?
ਦੱਸੋ ਸਰ, ਦੋ ਨਾ ਸਾਰਾ ਬਿਆਨ ਦੋ ਫਿਰ।
ਸਾਰੇ ਇੱਥੇ ਹੀ ਉੱਥੇ।
ਪੁਲਿਸ ਵਾਲੇ ਕਹਿੰਦੇ ਕਿ ਸਾਡੇ ਸਾਹਮਣੇ ਸਿਰਫ ਰੋਡ ਹੀ ਮਾਰੀ ਹੈ।
ਕੁਛ ਨਹੀਂ ਮਾਰਿਆ ਉਹਦਾ।
ਅੱਛਾ, ਪੁਲਿਸ ਵਾਲੇ ਕਹਿੰਦੇ ਸਾਡੇ ਸਾਹਮਣੇ ਰੋਡ ਮਾਰੀ ਹੈ,
ਪੁਲਿਸ ਵਾਲੇ ਕਹਿੰਦੇ ਰੋਡ ਵੱਜੀ ਹੈ ਬਸ।
Civil hospital.
ਤੇ ਪੁਲਿਸ ਵਾਲੇ ਨੇ ਉਹਨੂੰ ਫੜਿਆ ਨਹੀਂ?
ਨਾ, ਪੁਲਿਸ ਵਾਲੇ ਕਹਿੰਦੇ ਰੋਡ ਵੱਜੀ ਹੈ, ਗੋਲੀ ਨਹੀਂ ਮਾਰੀ ਹੈ।
ਠੀਕ ਹੈ।
ਰੋਡ ਨਾਲ ਭਾਜੀ ਬੰਦਾ ਨਹੀਂ ਮਰਦਾ ਕਦੀ। ਇਹਨਾਂ ਦੇ ਤੁਸੀਂ ਵੀ ਸਮਝਦਾਰ ਜੇ, ਰੋਡ ਨਾਲ ਨਹੀਂ ਬੰਦਾ ਮਰਦਾ, ਗੋਲੀ ਮਾਰੀ ਉਹ ਵੇਖ ਲਓ। ਤੇ ਪੁਲਿਸ ਵਾਲੇ ਕਹਿੰਦੇ ਜੇ ਦਾਤੋਂ ਤਾਂ ਮਾਰਿਆ ਹੁੰਦਾ, ਗੋਲੀ ਮਾਰੀ ਹੁੰਦੀ ਤੇ ਉੱਥੋਂ ਖੂਨੋ ਖੂਨ ਹੁੰਦਾ। ਕੱਪੜੇ ਉਹਦੇ ਸਾਰੇ ਪਾੜਤੇ ਨੇ, ਸਾਰੀ ਗੋਲੀ ਦਾ ਨਿਸ਼ਾਨ ਹੈ, ਸਭ ਕੁਝ ਹੈਗਾ ਵਾ। ਤੇ ਬੰਦਾ ਪੁੱਛੇ ਹੁਣ ਕਿੱਦਾਂ ਯਕੀਨ ਕਰੀਏ ਉਹਨਾਂ ਤੇ? ਹੁਣ ਉਹਨਾਂ ਨੂੰ ਮੈਂ ਕਹਿੰਦੀ ਚੰਗੇ ਵਧੀਆ ਤੋਂ ਵਧੀਆ ਇਨਸਾਫ ਦਿੱਤਾ ਜਾਏ ਉਹਨਾਂ ਨੂੰ।
ਮੇਰਾ ਨਾਮ ਰੀਨਾ ਵਾ।
ਹਾਂਜੀ, ਤੇ ਕੀ ਹੋਇਆ ਕੀ ਹੈ?
ਮੇਰਾ ਭਰਾ ਅੰਦਰ ਮਾਰਤਾ ਛੋਟੇ ਰਾਜਨ ਨੇ।
ਕੋਈ ਪਹਿਲਾਂ ਦੇ ਕੋਈ ਦੁਸ਼ਮਣ ਸੀ ਇਹਨਾਂ ਦਾ?
ਨਹੀਂ, ਦੁਸ਼ਮਣੀ ਕਾਹਦੀ ਸਾਡੀ? ਉਹ ਚਿੱਟਾ ਵੇਚਦਾ ਸੀ।
ਕੌਣ?
ਛੋਟਾ ਰਾਜਨ ਤੇ ਨਾਲ ਕਾਕਾ ਸੁਨੀਤਾ ਰਾਣੀ।
ਅੱਛਾ, ਕਿਹੜੀ ਜਗ੍ਹਾ ਤੇ?
ਨਿਊ ਸ਼ਹੀਦ ਊਧਮ ਸਿੰਘ ਨਗਰ, ਗਲੀ ਨੰਬਰ 5, ਰੋਜੀ ਮਾਡਲ ਦੇ ਲਾਗੇ।
ਅੱਛਾ, ਮਤਲਬ ਗੁੰਡਾਗਰਦੀ ਨੇ ਪੂਰੀ ਕੀਤੀ?
ਆ ਪੂਰੀ ਪੂਰੀ, ਮੈਂ ਕਹਿੰਦੀ ਆ ਉੱਤੇ ਇਹਨੇ ਦਾਤਰ ਚਲਾਏ, ਇੱਟਾਂ ਚਲਾਈਆਂ ਸਾਡੇ ਘਰ ਤੇ।
ਤੇ ਹੁਣ ਹੋਇਆ ਕੀ ਆ?
ਹੁਣ ਉਹਨੇ ਜਦੋਂ ਮੈਂ ਡੈਡੀ ਤੇ ਵੱਜੀ ਆ, ਆਇਆ ਵਾ, ਹੱਥੀਂ ਪਿਆ ਵਾ ਉੱਥੇ, ਹੱਥੀਂ ਪਿਆ ਮੇਰੇ ਬੂਹੇ ਤੇ ਜਦੋਂ, ਤੇ ਮੈਂ ਕੀ ਕਹਿੰਦੇ ਆ ਬੂਹਾ ਬੰਦ ਕੀਤਾ, ਡੈਡੀ ਤੇ ਦਾਤਰ ਵੱਜ ਗਿਆ ਵਾ ਹੱਥ 'ਚ। ਜਦੋਂ ਅਸੀਂ ਬੂਹਾ ਬੰਦ ਕਰਕੇ ਦਾਤਰ ਵੱਜ ਗਿਆ ਵੇਖਿਆ ਮੈਂ, ਸੱਟ ਜ਼ਿਆਦੀ ਲੱਗ ਗਈ। ਮੈਂ ਕਿਹਾ ਜਾ, ਜਾ ਕੇ ਤੇ ਡੈਡੀ ਨੂੰ ਥਾਣੇ ਲੈ ਜਾ, ਰਿਪੋਰਟ ਕਰਾ ਦੇ ਉਹਦੀ ਜਾ ਕੇ। ਹੈਂ, ਇਹਨੇ ਕੀ ਕੀਤਾ ਵਾ? ਉਹ ਬਾਅਦ ਚ ਅਸੀਂ ਥਾਣੇ ਆਏ, ਮਾਂ ਨੂੰ, ਮਾਂ, ਕਾਕਾ ਤੇ ਨਾਲ ਕੀ ਕਹਿੰਦੇ ਛੋਟਾ ਰਾਜਨ।
ਪੁਲਿਸ ਵਾਲੇ ਥਾਣੇ ਤੁਸੀਂ ਆਏ ਜੇ?
ਥਾਣੇ ਮੇਰਾ ਭਰਾ ਤੇ ਡੈਡੀ ਆਏ ਆ।
ਥਾਣੇ ਵਾਲੇ ਨੇ ਕੀ ਕਿਹਾ?
ਥਾਣੇ ਵਾਲੇ ਨੇ ਉਹਨਾਂ ਨੇ ਇੱਥੇ ਸਿਵਲ ਭੇਜਤਾ ਵਾ। ਸਿਵਲ ਆਏ, ਜੇ ਇਹਨਾਂ ਨੂੰ ਪਤਾ ਵਾ ਕਿ ਉਹ ਇਦਾਂ ਦਾ ਹੈਗਾ ਵਾ, ਉਹ ਪਹਿਲੇ ਵੀ ਉਹਦੇ ਰਿਕਾਰਡ ਗੰਦੇ ਸੀ ਉਹਦੇ।
ਉਹਦੀ ਸ਼ਾਇਦ ਪੁਲਿਸ ਨਾਲ ਦੀ ਰਲੀ ਮਿਲੀ ਭੁਗਤ ਹੈਗੀ ਹੈ।
ਮੈਨੂੰ ਨਹੀਂ ਕੁਝ ਪਤਾ, ਹਾਂ ਮੈਨੂੰ ਨਹੀਂ ਕੁਝ ਪਤਾ। ਮੇਰਾ ਭਰਾ ਮਾਰਤਾ ਉਹਨਾਂ ਨੇ। ਪੁਲਿਸ ਕਾਰਵਾਈ ਕਰੇ ਉਹਦੇ ਤੇ, ਹੁਣ ਤਿੰਨੇ ਜਾਣਿਆਂ ਨੂੰ ਅੰਦਰ ਕਰਨ, ਕੋਈ ਗੱਲ ਨਹੀਂ।
ਇੱਥੇ ਲੜਾਈ ਹੋਈ ਸ਼ਹੀਦ ਊਧਮ ਸਿੰਘ ਨਗਰ। ਉੱਥੇ ਲੜਾਈ ਹੋਈ ਤੇ ਇੱਥੇ ਆਏ ਸੀਗੇ ਤੇ ਇਹਨਾਂ ਦੀ ਚੋਟ ਲੱਗੀ ਹੋਈ ਸੀਗੀ, ਇੰਟਰਨਲ ਇੰਜਰੀ ਸੀਗੀ। ਇੱਥੇ ਆ ਕੇ ਉਹਨਾਂ ਦੀ ਡੈਥ ਹੋ ਗਈ।
ਸਰ, ਕਹਿ ਰਹੇ ਉਹਨਾਂ ਦਾ ਪਰਿਵਾਰ ਕਹਿ ਰਿਹਾ ਕਿ ਨਾ ਇੱਥੇ ਆ ਖੰਜਰ ਮਾਰਿਆ ਗਿਆ।
ਇੱਥੇ ਕੁਝ ਨਹੀਂ, ਆਪਾਂ ਸਾਡੇ ਗਾਰਡ ਇੱਥੇ ਲੱਗੀ ਹੋਈ, ਸਾਰੇ ਆਲੇ ਦੁਆਲੇ ਤੋਂ ਪਤਾ ਕੀਤਾ, ਇੱਥੇ ਕੋਈ ਲੜਾਈ ਨਹੀਂ ਹੋਈ।
ਨਹੀਂ, ਲੋਕ ਕਹਿ ਰਹੇ ਕਿ ਨਾ ਸਰ ਇੱਥੋਂ ਭੱਜ ਕੇ ਗਿਆ ਮੁੰਡਾ।
ਲੋਕ ਕੋਈ ਨਹੀਂ ਭੱਜ ਕੇ ਗਿਆ, ਆਪਾਂ ਚੈੱਕ ਕਰ ਲਿਆ।
ਕੋਈ ਕਿਸੇ ਬੰਦੇ ਦੀ ਕੋਈ ਅਰੈਸਟ ਵਗੈਰਾ ਹੋਈ ਹੈ?
ਨਹੀਂ ਸਾਡੇ ਹਜੇ ਤੱਕ।
Subscribe to One India channel and never miss an update.